ਉਹਨਾਂ ਹਾਲਤਾਂ ਦੇ ਵਿੱਚ ਜਦੋਂ ਅਸੀਂ ਕੁਝ ਆਰਾਮ ਕਰਨਾ ਹੁੰਦਾ ਹੈ, ਸਾਡੀਆਂ ਸਰੀਰਕ ਲੋੜਾਂ ਹੁੰਦੀਆਂ, ਸਾਰਾ ਦਿਨ ਭਕਾਈ ਕਰਨ ਤੋਂ ਬਾਅਦ ਆਥਣੇ ਮੰਜੇ ਤੇ ਡਿੱਗਣਾ ਹੁੰਦਾ ਹੈ। ਉਹਨਾਂ ਹਾਲਤਾਂ ਦੇ ਵਿੱਚ ਜਦੋਂ ਤੁਸੀਂ ਬਠਿੰਡੇ ਵੱਲ ਨੂੰ ਤੁਰੇ ਹੋ, ਦੂਰ ਦੁਰਾਡੇ ਜ਼ਿਲ੍ਹਿਆਂ ਵਾਲੇ ਤੁਰੇ ਹੋ, ਇੱਕ ਰਾਹ ਪੱਧਰ ਹੁੰਦਾ, ਸਾਫ਼ ਹੁੰਦਾ, ਘੰਟੇ 'ਚ ਵਗ ਜਾਂਗੇ, ਡੇਢ 'ਚ ਵਗ ਜਾਂਗੇ, ਦੋ 'ਚ ਵਗ ਜਾਂਗੇ, ਉਹ ਸੀਮਤ ਸਮਾਂ ਤੈਅ ਹੁੰਦਾ ਹੈ। ਇੱਕ ਉਹ ਪੋਜੀਸ਼ਨ ਬਣ ਜਾਣੀ, ਤੁਰ ਪਏ, ਕੋਈ ਲੱਤ ਬਾਂਹ ਸਲਾਮਤ ਰਹੂ, ਜਾਨੀ ਨੁਕਸਾਨ ਹੋ ਸਕਦਾ ਹੈ, ਕੋਈ ਵੱਡਾ ਭੇੜ ਬਣ ਸਕਦਾ ਸਰਕਾਰ ਨਾਲ। ਇਹ ਹਾਲਾਤਾਂ ਨੂੰ ਭਾਂਪਦੇ ਹੋਏ, ਬੁੱਝਦੇ ਹੋਏ, ਜਿੰਨਾ ਲੰਮਾ ਪੈਂਡਾ ਤੁਸੀਂ ਤੈਅ ਕਰਕੇ ਆਏ ਹੋ, ਪੂਰੀ ਰਾਤ ਸਾਰੇ ਜ਼ਿਲ੍ਹਿਆਂ ਦੀ ਲਗਭਗ ਰਿਪੋਰਟਾਂ ਆਉਂਦੀਆਂ ਸੀ ਵੀ ਸਾਨੂੰ ਫਲਾਨੇ ਪਾਸੇ ਘੇਰ ਲਿਆ, ਸਾਨੂੰ ਆਹ ਨਾਕਾ ਅਸੀਂ ਤੋੜਤਾ, ਅਗਲੇ ਨਾਕੇ ਤੇ ਫਲਾਨੇ ਥਾਂ ਫੇਰ ਘੇਰ ਲਿਆ। ਤੇ ਉਸ ਕਿਸਮ ਦੇ ਦਰਿੰਦੇ ਅਫਸਰ ਜਿਨ੍ਹਾਂ ਦੇ ਮਨ ਦੇ ਵਿੱਚ ਕੋਈ ਇਸ ਕਿਸਮ ਦੀ ਦਇਆ ਨਹੀਂ ਹੈਗੀ, ਉਹ ਇਹ ਸਾਬਤ ਕਰ ਸਕਦੇ ਹੋਣ ਸਾਡੀ ਆਹ ਜਿਹੜੀ ਮੰਗ ਹੈ ਇਹ ਬੇਦਲੀਲ ਹੈ, ਨਜਾਇਜ਼ ਹੈ, ਸਾਡਾ ਵਾਧਾ ਹੈ, ਕੰਪਨੀ ਨੂੰ ਘਾਟਾ ਪੈਂਦਾ, ਸਰਕਾਰ ਦਾ ਮੁਨਾਫਾ ਰੁਕ ਰਿਹਾ ਹੈ। ਇਹ ਦਲੀਲਾਂ ਲੈ ਕੇ ਆਉਂਦੇ ਹੋਣ ਤੇ ਉਹ ਸਾਬਤ ਕਰਦੇ ਹੋਣ ਵੀ ਇੱਕ ਝੂਠੇ ਲੋਕ ਇਕੱਠੇ ਹੋਏ ਹੋਏ ਐ, ਝੂਠੇ ਲੋਕਾਂ ਨੇ ਸਰਕਾਰ ਦੀ ਨੀਂਦ ਹਰਾਮ ਕੀਤੀ ਹੋਈ ਹੈ। ਇਹ ਗੱਲਾਂ ਭਰਾਵੋ ਕੱਲ ਚੱਲੀਆਂ, ਸਾਰਾ ਦਿਨ ਤੜਕੇ ਤੋਂ ਚੱਲੀਆਂ, ਅਧਿਕਾਰੀ ਆਏ, ਲਗਭਗ ਇੱਕ ਵਜੇ ਤੱਕ ਮਾਈ ਸਰਕਾਨੇ ਚੱਲੀਆਂ। ਤੁਹਾਡੀਆਂ ਮੰਗਾਂ ਮੰਨ ਲਈਆਂ ਜਾਣਗੀਆਂ, ਪਾਈਪਲਾਈਨ ਵਾਲਿਆਂ ਨਾਲ ਬਹਿ ਕੇ ਸਮਝੌਤਾ ਕਰਾ ਦਿਆਂਗੇ, ਤੁਹਾਡੇ ਬਣਦੇ ਪੈਸੇ ਤੁਹਾਡੇ ਖਾਤਿਆਂ 'ਚ ਪਵਾ ਦਿਆਂਗੇ। ਇਧਰਲੇ ਪਾਸੇ ਤਾਂ ਆ ਗੱਲਾਂ, ਦੂਜੇ ਪਾਸੇ ਉਹ ਗੱਲਾਂ ਵੀ ਕਿਸਾਨਾਂ ਨੇ ਤਾਂ ਕੁਝ ਲੈਣੇ ਹੀ ਨਹੀਂ, ਕਿਸਾਨਾਂ ਦੇ ਤਾਂ ਪੈਸੇ ਦਿੱਤੇ ਹੋਏ ਐ। ਇਹੀ ਗੱਲ ਭਾਰਤ ਮਾਲਾ ਵਾਲੇ ਦਿਨ ਤੇ ਇਹੀ ਗੱਲ ਪਾਈਪਲਾਈਨ ਵਾਲੇ ਦਿਨ ਤੇ ਇਹੀ ਗੱਲ ਜਿੱਦੇ ਸਾਡੀਆਂ ਝੋਨੇ ਦੀਆਂ ਢੇਰੀਆਂ ਮੰਡੀਆਂ ਦੇ ਵਿੱਚ ਅੰਬਰ ਲੱਗੇ ਪਏ ਹੁੰਦੇ ਆ, ਬਾਹਰ ਲੱਗੇ ਪਏ ਹੁੰਦੇ ਆ, ਉਹ ਅਫਸਰ ਜਿਹੜੇ ਪਰਖਣ ਦੇ ਲਈ ਮਸ਼ੀਨਾਂ ਲੈ ਕੇ ਆਉਂਦੇ ਆ, ਉਹਦੀ ਚੂੜੀ ਥੋੜੀ ਜਿਹੀ ਵੱਧ ਕੱਸਤੀ, ਇਹ ਤਾਂ ਤੁਹਾਡਾ ਲੈਣ ਯੋਗ ਨਹੀਂ, ਬਾਈ ਤੇਈ ਪੁਆਇੰਟ ਤੇ ਬਾਗੀ ਇਹਦੀ ਸੈੱਲ।
ਝੋਨਾ ਲਾਉਣ ਦੀ ਡੇਟ ਤੈਅ ਕਰਨ ਵਾਲੇ ਵੀ ਸਰਕਾਰ ਦੇ ਨੁਮਾਇੰਦੇ, ਝੋਨੇ ਦਾ ਬੀਜ ਦੇਣ ਵਾਲੇ, ਰਿਕਮੈਂਡ ਕਰਨ ਵਾਲੇ ਵੀ ਸਰਕਾਰੀ ਅਦਾਰੇ। ਝੋਨੇ ਦੀ ਵੱਢਣ ਦੀ ਤਰੀਕ ਇੱਕ ਅਕਤੂਬਰ ਹੈ, ਮੰਡੀਆਂ ਦੇ ਵਿੱਚ ਉਦੋਂ ਪਹਿਲਾਂ ਲੈ ਕੇ ਨਹੀਂ ਆਉਣ ਦੇਵਾਂਗੇ, ਕੇਸ ਦਰਜ ਕਰ ਦਿਆਂਗੇ। ਫਿਰ ਉਹ ਵਿਕਦਾ ਕਿ ਨਹੀਂ ਵਿਕਦਾ, ਜਦੋਂ ਤੁਸੀਂ ਉਹਦੀ ਰਾਖੀ ਦੀ ਖਾਤਰ ਜਾਂਦੇ ਹੋ, ਫੇਰ ਦੋਸ਼ ਲਾਏ ਜਾਂਦੇ ਆ ਵੀ ਇੱਕ ਬੇਲਣਾ ਦੀ ਟੋਲੀ ਹੈ ਜਿਹੜੀ ਇਹ ਕਿਸਾਨਾਂ ਨੂੰ ਉਕਸਾਉਂਦੀ ਹੈ। ਆ ਦੋਸ਼ ਆ ਜਿਹੜੇ ਦਿਨ ਚੜ੍ਹਦਿਆਂ ਤੋਂ ਲੈ ਕੇ ਦਿਨ ਛਿਪਦਿਆਂ ਤੀਕਰ ਸਾਡੇ ਸਿਰਾਂ ਦੇ ਉੱਤੇ ਮੜ੍ਹੇ ਜਾਂਦੇ ਆ।
ਤਿੰਨ ਵਜੇ ਕਰਕੇ ਦਾ ਗਿਆ।
ਭਰਾਵੋ, ਤੁਸੀਂ ਖੇਤਾਂ 'ਚ ਕੰਮ ਕਰਨ ਵਾਲੇ ਹੋ, ਤੁਸੀਂ ਉਹ ਸਰਕਾਰ ਦਾ ਇੱਕ ਪਹੀਆ ਹੋ ਜਿਹੜੇ ਪਹੀਏ ਦੇ ਨਾਲ ਪੂਰੀ ਦੀ ਪੂਰੀ ਹਿੰਦੁਸਤਾਨ ਦੀ ਸਰਕਾਰ ਰੁੜਦੀ ਹੈ, ਜਿਹੜੇ ਪਹੀਏ ਦੇ ਨਾਲ ਪੰਜਾਬ ਦੀ ਸਰਕਾਰ ਹੈ ਜਿਹੜੀ ਹਿੰਦੁਸਤਾਨ ਸਤਾਨ ਦੀ ਸਰਕਾਰ ਤੀਕਰ ਆਪਦਾ ਸਾਰਾ ਕੁਝ ਦਿਖਾਉਂਦੀ ਹੈ ਵੀ ਜੇ ਪੰਜਾਬ ਦੇ ਕਿਸਾਨ ਇੰਨੇ ਮਿਹਨਤੀ ਨਾ ਹੋਣ, ਮਜ਼ਦੂਰ ਇੰਨੇ ਮਿਹਨਤੀ ਨਾ ਹੋਣ, ਹਿੰਦੁਸਤਾਨ ਦੀ ਹਾਲਤ ਕੀ ਹੈ। ਸੁਣੀਆਂ ਗੱਲਾਂ, ਮੇਰਾ ਤਾਂ ਉਹਨਾਂ ਸਮੇਂ ਦਾ ਜਨਮ ਹੈ, ਉੱਨੀ ਸੌ ਅਠਾਹਠ ਉਣਹੱਤਰ ਦੀਆਂ ਗੱਲਾਂ। ਕਹਿੰਦੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਇਹ ਗੱਲਾਂ ਕਹਿੰਦੇ ਰਹੇ ਆ ਵੀ ਹਰ ਤੀਜੇ ਡੰਗ ਜਾ ਕੇ, ਪਹਿਲਾਂ ਤਾਂ ਦੂਜੇ ਡੰਗ, ਕੁਝ ਚਿਰ ਬਾਅਦ ਤੀਜੇ ਡੰਗ ਵੀ ਕਿਹਾ, ਤੁਸੀਂ ਇੱਕ ਦਿਨ ਵਰਤ ਰੱਖ ਲਿਆ ਕਰੋ, ਫੇਰ ਕਿਤੇ ਜੇ ਕੇ ਜਾ ਕੇ ਹਿੰਦੁਸਤਾਨ ਦਾ ਅਨਾਜ ਦਾ ਢਿੱਡ ਭਰਦਾ ਹੈ। ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਜਦੋਂ ਝੋਲੀ ਚੱਕ ਕੇ ਜਾਂਦੀ ਹੈ ਅਮਰੀਕਾ ਦੀ ਧਰਤੀ ਦੇ ਉੱਤੇ, ਉਹਦਾ ਢਿੱਡ ਨੰਗਾ ਹੁੰਦਾ, ਇਹਨੂੰ ਢੱਕਣ ਵਾਲੇ ਤੁਸੀਂ ਹੋ। ਤੁਸੀਂ ਉਹ ਹਿੰਦੁਸਤਾਨ ਦੀ ਅਰਥਚਾਰਾ ਨੂੰ ਸਹੀ ਸੈਂਟਰ ਦੇ ਵਿੱਚ ਲਿਆਉਣ ਵਾਲੇ, ਤੇ ਸਾਡੇ ਤੇ ਇਸ ਕਿਸਮ ਦੇ ਦੋਸ਼ ਲਾ ਕੇ ਸਾਡੇ ਕੋਲੇ ਰਹਿੰਦੇ ਦੋ ਦੋ ਵਿੱਘੇ ਜ਼ਮੀਨ ਹੈ ਜਿਹੜੇ ਉਹ ਖੋਹਣ ਦੀ ਬਿਉਂਤ ਤੇ ਸਕੀਮ ਹੈ। ਭੈਣੋ ਭਰਾਵੋ, ਉਹ ਜੰਗ ਦੇ ਮੈਦਾਨ ਦੇ ਵਿੱਚ ਬੈਠੇ ਹੋ ਤੁਸੀਂ, ਬਹੁਤ ਸਾਰੀਆਂ ਔਕੜਾਂ ਤਕਲੀਫਾਂ ਝੱਲਣੀਆਂ ਪੈਂਦੀਆਂ ਸਾਨੂੰ। ਔਖਾ ਰਾਹ ਹੈ, ਔਖਾ ਪੈਂਡਾ ਹੈ, ਕੋਈ ਰੌਲਾ ਨਹੀਂ।
ਕਦੇ ਕਾਨੂੰਨ ਬਣ ਕੇ ਆ ਜਾਂਦੇ ਆ ਦਿੱਲੀ ਦੇ ਵਿੱਚੋਂ, ਕਦੇ ਹਿੰਦੁਸਤਾਨ ਦੇ ਸੰਵਿਧਾਨ ਦੇ ਕਾਨੂੰਨ ਬਦਲ ਜਾਂਦੇ ਆ। ਜਦੋਂ ਅਸੀਂ ਆਪਦੀ ਕੋਈ ਜ਼ਿੰਦਗੀ ਜਿਉਣ ਦਾ ਸਹੀ ਤਰੀਕਾ ਭਾਲਦੇ ਆ, ਉਹਦੇ 'ਚ ਕੋਈ ਥੋੜੀ ਘਣੀ ਰਿਆਇਤ ਦੀ ਗੱਲ ਕਰਦੇ ਆ, ਉਬਲਦਾ ਉਬਲਦਾ ਸਾਰਾ ਹਿੰਦੁਸਤਾਨ ਦਾ ਢਿੱਡ ਅਫਸਰਸ਼ਾਹੀ ਦਾ। ਇੱਕ ਵਾਰੀ ਤਾਂ ਆ ਕੇ ਦੇਖੋ ਤੁਸੀਂ ਸਾਡੇ ਵਾਲੇ ਥਾਂ ਖੜ ਕੇ, ਤੁਹਾਡੀਆਂ ਗਿਣਤੀਆਂ ਮਿਣਤੀਆਂ ਕਿੱਧਰ ਨੂੰ ਜਾਣਗੀਆਂ। ਸਾਡਾ ਆਰਾਮ ਦਾ ਵੇਲਾ ਨਹੀਂ, ਸਾਡੇ ਤੇ ਬਿਪਤਾ ਪੈ ਗਈ, ਸਾਨੂੰ ਢੋਈ ਨਹੀਂ ਮਿਲਦੀ ਛੇਤੀ ਕੀਤਿਆਂ ਕਿਤੇ। ਇਹਨਾਂ ਹਾਲਾਤਾਂ ਵਿੱਚ ਦੀ ਲੰਘਦੇ ਆ ਭੈਣੋ ਭਰਾਵੋ ਅਸੀਂ। ਇਹ ਹਾਲਾਤਾਂ ਨੂੰ ਮੋੜਾ ਦੇਣ ਦੀ ਖਾਤਰ ਸਾਡੀ ਕੋਈ ਆ ਪਾਈਪਲਾਈਨ ਵਾਲੇ ਭਰਾਵਾਂ ਨਾਲ ਰਿਸ਼ਤੇਦਾਰੀ ਨਹੀਂ ਹੈਗੀ। ਹਰਿਆਣੇ ਦੇ ਵਿੱਚੋਂ ਚੱਲ ਕੇ ਪੰਜਾਬ ਦੇ ਵਿੱਚ ਪਾਈਪਲਾਈਨ ਵੜਦੀ ਹੈ। ਹਰਿਆਣੇ 'ਚ ਕੋਈ ਉਸ ਕਿਸਮ ਦੀ ਜਥੇਬੰਦੀ ਨਹੀਂ ਜਿਹੜਾ ਉਹਦਾ ਜਵਾਬ ਦੇਵੇ। ਜਦੋਂ ਪੰਜਾਬ ਦੇ ਵਿੱਚ ਐਂਟਰ ਹੁੰਦੀ ਉਹ ਪਾਈਪਲਾਈਨ, ਉਹਦਾ ਵਿਰੋਧ ਹੁੰਦਾ ਹੈ। ਵਿਰੋਧ ਇਸ ਕਰਕੇ ਹੁੰਦਾ ਹੈ, ਇਹ ਤੋਂ ਪਹਿਲਾਂ ਜਿਹੜੀ ਗੇਲ ਪਾਈਪਲਾਈਨ ਰਿਫਾਈਨਰੀ ਦੇ ਵਿੱਚੋਂ ਪਈ ਹੈ, ਉਹਦਾ ਛੱਤੀ ਲੱਖ ਲੈਤਾ ਭਰਾਵੋ ਐਸੇ ਬਠਿੰਡੇ ਜ਼ਿਲ੍ਹੇ ਵਾਲਿਆਂ ਨੇ, ਜਿੱਥੋਂ ਦੀ ਬਠਿੰਡੇ ਜ਼ਿਲ੍ਹੇ ਵਿੱਚ ਦੀ ਉਹ ਲੰਘੀ ਹੈ। ਇਹ ਗੱਲ ਦੋ ਹਜ਼ਾਰ ਸਤਾਰਾਂ ਦੀ ਹੈ ਤੇ ਅੱਜ ਅਸੀਂ ਚੌਵੀ ਸਮਾਪਤ ਹੋਣ 'ਚ ਬੈਠੇ ਆ। ਸੱਤ ਸਾਲ ਪਹਿਲਾਂ ਦੀ ਗੱਲ ਹੈ। ਉਸ ਗੱਲਬਾਤ ਦੇ ਵਿੱਚ ਮੈਂ ਸ਼ਾਮਲ ਹਾਂ। ਇੱਥੇ ਹੀ ਜਿਹੜਾ ਐਸਡੀਐਮ ਸਾਹਿਬ ਹੈ ਤਲਵੰਡੀ ਸਾਬੋ ਵਾਲਾ, ਇੱਥੇ ਹੀ ਸਾਰਾ ਅਮਲਾ ਫੈਲਾ ਆਇਆ, ਆਪਦੇ ਮੂੰਹ ਦੇ ਨਾਲ ਇਹ ਗੱਲ ਰੱਖੀ ਵੀ ਚੌਵੀ ਲੱਖ ਰੁਪਇਆ ਤਾਂ ਸਰਕਾਰੀ ਕੀਮਤ ਹੈ ਪਾਈਪ ਲੰਘਾਉਣ ਦੀ। ਤੇ ਜਦੋਂ ਪਾਈਪ ਲੰਘੀ ਨੂੰ ਡੇਢ ਪੌਣੇ ਦੋ ਸਾਲ ਹੋ ਗਏ ਸੀ, ਜਦੋਂ ਟੋਏ ਪੱਟੇ ਹੋਏ ਸੀ, ਜਦੋਂ ਜਿਹੜੀ ਧਰਤੀ ਥੱਲੇ ਜਿਹੜੀ ਪਾਂਡੋ ਪੱਥਰ ਚੀਕਣੀ ਕੱਕਾ ਰੇਤਾ ਬਰੇਤੀ ਰੋੜ ਉਹ ਚੱਕ ਕੇ ਤਾਹਾਂ ਸਿਰ ਤੇ ਚੰਗੀ ਮਿੱਟੀ ਪਾਈਪਲਾਈਨ ਦੇ ਉੱਤੇ ਪਾਤੀ। ਅੱਜ ਵੀ ਭਰਾਓ ਤੁਸੀਂ ਕੌਰਿਆਣੇ ਤੋਂ ਤੁਰ ਪਓ, ਪਾਈਪਲਾਈਨ ਦੀ ਨਿਸ਼ਾਨੀ ਅੱਜ ਤੋਂ ਵੀਹ ਦਿਨਾਂ ਨੂੰ ਕਣਕ ਹੈ ਕਿ ਸਰੋਂ ਆ ਉਹਦੇ ਉੱਤੇ ਸਾਉਣੀ ਦੀ ਫਸਲ ਜਿਹੜੀ ਬੀਜੀ ਹੈ ਐਦੂੰ ਵੱਧ ਨਹੀਂ ਵੱਧਦੀ। ਜੇ ਦੂਜੇ ਥਾਵਾਂ ਤੇ ਐਡੀ ਬੱਲੀ ਹੈ, ਉਹਦੇ ਤੇ ਇੰਨੀ ਬੱਲੀ ਹੈ, ਉਹਦੀ ਨਿਸ਼ਾਨੀ ਦੀ ਕੋਈ ਲੋੜ ਨਹੀਂ। ਤੁਸੀਂ ਤੁਰ ਪਿਓ ਇਧਰੋਂ, ਜਿੱਥੇ ਪੰਜਾਬ ਪੰਜਾਬ ਜਾ ਕੇ ਸਮਾਪਤੀ ਹੋ ਗਈ। ਜੇ ਤੁਸੀਂ ਸਰਸੇ ਕੰਨੀ ਨੂੰ ਜਾਣਾ ਹੈ, ਉਹ ਡੰਡੀ ਡੰਡੀ ਪਏ ਆਇਓ, ਸ਼ਰੇਆਮ ਜਾ ਕੇ ਸਰਸੇ ਜ਼ਿਲ੍ਹੇ 'ਚ ਵੜ ਜਾਓਗੇ।
ਆਹ ਹਰਜਾ ਕੀਤਾ ਸਾਡਾ ਇਸ ਪਾਈਪਲਾਈਨ ਨੇ। ਜਦੋਂ ਇਹਦੀ ਗੱਲ ਚੱਲੀ ਮੁਆਵਜ਼ੇ ਦੀ, ਸੱਤੀ ਕੱਪੜੀ ਅੱਗ ਲੱਗ ਗਈ ਸਾਰਿਆਂ ਦੇ, ਸੱਤੀ ਕੱਪੜੀ ਅੱਗ। ਇਹ ਮੁਆਵਜ਼ਾ ਨਹੀਂ ਮਿਲੂ। ਪ੍ਰਸ਼ਾਸਨ ਨੂੰ ਲੱਖ ਰੁਪਇਆ ਜੁਰਮਾਨਾ ਪਾਤਾ ਹਾਈ ਕੋਰਟ ਨੇ। ਸਾਡੇ ਵੀ ਸੰਮਣ ਆਇਆ ਉਹਦੇ ਸਾਵੇਂ ਆਗੂਆਂ ਦੇ, ਤੁਸੀਂ ਵੀ ਸ਼ਾਮਲ ਹੋ। ਜਦੋਂ ਆਪਣੇ ਵਕੀਲ ਸਾਹਿਬ ਨੇ ਕਿਹਾ ਵੀ ਆਪਾਂ ਨੂੰ ਕੋਈ ਲੋੜ ਨਹੀਂ, ਉਹ ਐਫ ਆਈ ਆਰ ਦਾ ਨਕਲਾਂ ਲੈਤੀਆਂ, ਐਫ ਆਈ ਆਰ ਦੇ ਵਿੱਚ ਇਹ ਗੱਲਾਂ ਲਿਖੀਆਂ ਹੋਈਆਂ, ਪ੍ਰਸ਼ਾਸਨ ਤੇ ਸਰਕਾਰ ਮਿਲੇ ਹੋਏ ਆ, ਕੰਪਨੀ ਦਾ ਨੁਕਸਾਨ ਕਰਦੇ ਐ। ਜਦੋਂ ਅਸੀਂ ਇੱਕ ਵਾਰੀ ਗੱਲਬਾਤ ਦੇ ਵਿੱਚ ਬੈਠੇ, ਕਿਸੇ ਅਧਿਕਾਰੀ ਨੇ ਐਫ ਆਈ ਆਰ ਚਾ ਕੇ ਸਾਡੇ ਸਾਹਮਣੇ ਧਰਤੀ। ਪੰਜਾਬੀ ਪੜ੍ਹ ਲੈਂਦੇ ਆ ਭਰਾਵੋ, ਅੰਗਰੇਜ਼ੀ ਸੀ ਉਹ ਜ਼ਿਆਦੇ। ਜਦੋਂ ਉਹਦੇ ਕੁਝ ਮੂਹਰਲੇ ਸ਼ਬਦ ਪੁੱਛੇ, ਉਹ ਕਹਿੰਦੇ ਵੀ ਆਹ ਕਹਿੰਦੀ ਆ ਹਾਈ ਕੋਰਟ। ਮੇਰੇ ਕੋਲੇ ਬਹੁਤ ਸਾਰੀਆਂ ਉਦੋਂ ਪਹਿਲਾਂ ਅਤਿਆਚਾਰ ਦੀਆਂ ਫੋਟੋਆਂ ਮੇਰੇ ਕੋਲੇ ਸੀ। ਜਿਹੜੇ ਅਧਿਕਾਰੀ ਨਾਲ ਅਸੀਂ ਬੈਠੇ, ਮੈਂ ਕਿਹਾ ਤੁਸੀਂ ਆਪਣੇ ਮਿਲਿਆ ਹੋਇਆਂ ਦੀਆਂ ਤਸਵੀਰਾਂ ਤਾਂ ਦਿਖਾ ਦਿਓ, ਕਿਵੇਂ ਰਲ ਕੇ ਚੱਲਦੇ ਆ ਅਸੀਂ, ਕਿਵੇਂ ਸਾਡੇ ਉਹਨਾਂ ਨਾਲ ਸਿਰ ਜੜੇ ਹੋਏ ਐ, ਕਿਹੜੀਆਂ ਸਾਂਝਾਂ ਸਾਡੀਆਂ। ਵੀਹ ਤਰੀਕ ਨੂੰ ਜਦੋਂ ਇਲੈਕਸ਼ਨ ਲੰਘ ਗਏ ਭਰਾਵੋ, ਚਾਰ ਚਾਰ ਜਿਹੜੇ ਥਾਵਾਂ ਦੇ ਉੱਤੋਂ ਤਿੰਨ ਇਹਨਾਂ ਦੇ ਕੈਂਡੀਡੇਟ ਜਿੱਤ ਗਏ। ਇੱਕੀ ਤਰੀਕ ਦਾ ਦਿਨ ਚੜਿਆ, ਚੱਕ ਕੇ ਲਿਆ ਕੇ ਸਾਰੀ ਫੋਰਸ ਹੈ ਜਿਹੜੀ ਉਹ ਦੁੰਨੇ ਵਾਲੇ ਦੇ ਵਿੱਚ ਝੋਕਤੀ। ਦੋਨੇ ਵਾਲੇ ਦੀ ਐਂਟਰੀ ਬੰਦ ਹੈ, ਦੋਨੇ ਵਾਲੇ ਦੇ ਲੋਕਾਂ ਦਾ ਵਾਧਾ ਹੈ, ਦੋਨੇ ਵਾਲੇ ਦੇ ਲੋਕ ਉਹਦਾ ਵਿਰੋਧ ਕਰਦੇ ਆ ਭਾਰਤਮਾਲਾ ਵਾਲੀ ਸੜਕ ਦਾ। ਡੀਸੀ ਸਾਹਿਬ, ਕੌਣ ਕਰਦਾ ਸੀ ਵਿਰੋਧ ਉਹਦਾ? ਵਿਰੋਧ ਜੋਗਰੇ ਤਾਂ ਹੋਏ ਨਹੀਂ ਅਸੀਂ। ਜਿੱਦੇ ਵਿਰੋਧ ਕਰ ਜਾਗੇ ਹੋਏ, ਉਹਦੇ ਪੈਸੇ ਵਾਲੀਆਂ ਗੱਲਾਂ ਤੇ ਸਮਝੌਤੇ ਨਹੀਂ ਹੋਣਗੇ। ਉਹਦੇ ਤਾਂ ਅਸੀਂ ਕਹਾਂਗੇ, ਜਿਹੜੀ ਆ ਬਠਿੰਡੇ ਆ ਰਾਮੇ ਤੋਂ ਜਾਂਦੀ ਹੈ ਰਿਫਾਈਨਰੀ ਰੋਡ ਹੈ ਜਿਹੜੀ, ਇਹਦੇ ਤੇ ਖੜ ਜਾਓ ਭਰਾਵੋ, ਕਿਤੇ ਐਕਸੀਡੈਂਟ ਨਹੀਂ ਹੁੰਦਾ, ਬਹੁਤ ਚੌੜੀ ਸੜਕ ਹੈ। ਜਿਹੜੀ ਬਠਿੰਡੇ ਤੋਂ ਬਰਨਾਲੇ ਨੂੰ ਜਾਂਦੀ ਹੈ, ਚੰਡੀਗੜ੍ਹ ਨੂੰ ਜਾਂਦੀ ਹੈ, ਜਿਹੜੀ ਬਠਿੰਡੇ ਤੋਂ ਅੰਮ੍ਰਿਤਸਰ ਨੂੰ ਜਾਂਦੀ ਹੈ, ਉਹ ਸੜਕਾਂ ਦੇ ਉੱਤੇ ਉਸ ਕਿਸਮ ਦੇ ਐਕਸੀਡੈਂਟ ਨਹੀਂ ਹੁੰਦੇ, ਉਹਨਾਂ ਤੇ ਭੀੜਾਂ ਨਹੀਂ ਹੈਗੀਆਂ। ਸਾਡੇ ਲਈ ਤਾਂ ਉਹ ਸੜਕਾਂ ਬਹੁਤ ਹੈ, ਸਾਨੂੰ ਤਾਂ ਇਸ ਗੈਸ ਪਾਈਪਲਾਈਨ ਦੀ ਲੋੜ ਨਹੀਂ। ਕਹਿੰਦੇ ਜਿੱਦੇ ਜੰਗ ਲੱਗ ਗਈ, ਡੀਸੀ ਸਾਹਿਬ ਕਹਿੰਦੇ ਆ ਬਠਿੰਡੇ ਦੇ, ਉਹ ਜੰਗ ਦੇ ਦਰਮਿਆਨ ਤੁਸੀਂ ਭੋਜਨ ਪਕਾਉਣ ਬੰਨੀਓ ਮਰ ਜਾਓਗੇ ਜੇ ਪਾਈਪਲਾਈਨ ਨਾ ਪਈ।
ਲੰਗਰ ਲਾ ਕੇ ਦੇਣਗੇ ਸਾਨੂੰ ਗੈਸ ਦਾ। ਇਹ ਜਿਹੜੇ ਆ ਸਿਲੰਡਰ ਰੋਜ਼ ਵਧਾ ਦਿੰਦੇ ਆ। ਆ ਬਠਿੰਡੇ ਦੀ ਭਰਾਵੋ ਪੱਚੀ ਛੱਬੀ ਦਿਨ ਪਹਿਲਾਂ ਦੀ ਘਟਨਾ ਹੈ। ਬਾਜ਼ਾਰ ਦੇ ਵਿੱਚ ਹੀ ਦੱਬੀਆਂ ਹੋਈਆਂ ਪਾਈਪਾਂ ਇਸ ਗੈਸ ਦੀਆਂ, ਜਿਹੜੀਆਂ ਗੇਲ ਵਾਲਿਆਂ ਦੀਆਂ ਗਈ ਪਾਈਪ ਹੈ, ਅੱਗ ਲੱਗ ਗਈ, ਤਿੰਨ ਚਾਰ ਦੁਕਾਨਾਂ ਮੱਚ ਗਈਆਂ, ਬੁਝੀ ਨਹੀਂ, ਫਾਇਰ ਬ੍ਰਿਗੇਡ ਨੇ ਲਾ ਕੇ ਮਸਾਂ ਕੰਟਰੋਲ ਕੀਤਾ। ਸਿਰ 'ਚ ਮਾਰਨੀ ਹੈ ਬਈ ਤੁਹਾਡੀ ਗੈਸ ਇਹ ਅਸੀਂ। ਸਾਨੂੰ ਤਾਂ ਲੋੜ ਨਹੀਂ ਇਹਨਾਂ ਸੜਕਾਂ ਦੀ, ਸਾਨੂੰ ਲੋੜ ਨਹੀਂ ਇਹੋ ਜਿਹੀਆਂ ਗੈਸ ਪਾਈਪਾਂ ਦੀ, ਸਾਨੂੰ ਲੋੜ ਨਹੀਂ ਇਸ ਧਰਤੀ ਦੇ ਉੱਤੇ ਸੱਤ ਸਮੁੰਦਰੋਂ ਪਾਰ ਵਾਲੇ ਲੋਕਾਂ ਦੇ ਪੱਬਾਂ ਦੇ ਭਾਰ ਦੀ। ਅਸੀਂ ਬਰਦਾਸ਼ਤ ਨਹੀਂ ਕਰਾਂਗੇ ਇਹਨਾਂ ਗੱਲਾਂ ਨੂੰ। ਓਨਾ ਚਿਰ ਕਰਦੇ ਆ ਜਿੰਨਾ ਚਿਰ ਸਾਡੇ ਕੋਲੇ ਤਾਕਤ ਥੋੜੀ ਹੈ। ਜੇ ਐਸੇ ਚੌਦਾਂ ਪਿੰਡਾਂ ਦਾ ਮਸਲਾ ਹੈ ਭਰਾਵੋ ਭੈਣੋ, ਉਹ ਚੌਦਾਂ ਪਿੰਡਾਂ ਦੇ ਵਿੱਚੋਂ ਦਸ ਪਰਸੈਂਟ ਗਿਣਤੀ ਆ ਜੇ, ਇਹ ਸਾਨੂੰ ਨਾਕੇ ਲਾ ਕੇ ਘੇਰ ਲੈਣਗੇ। ਇਹ ਸਾਨੂੰ ਐਂ ਦੱਸਣਗੇ ਵੀ ਕਿਹੜੇ ਰਾਹ ਆਉਣਾ ਤੁਸੀਂ ਲੇਲੇ ਵਾਲੇ ਨੂੰ। ਰਾਹਾਂ ਦੇ ਉੱਤੇ ਫਾਇਰ ਬ੍ਰਿਗੇਡ ਵਾਲੀਆਂ ਗੱਡੀਆਂ ਦੇ ਨਾਲ ਇਹ ਦਾਬ ਬਣਾਉਣੀ ਚਾਹੁੰਦੇ ਆ ਵੀ ਜਿੱਥੋਂ ਦੀ ਅਸੀਂ ਲੰਘਾਵਾਂਗੇ ਉੱਥੋਂ ਦੀ ਲੰਘਣਾ ਪਊਗਾ, ਜਿਹੜਾ ਕੁਛ ਅਸੀਂ ਕਹਾਂਗੇ ਉਹ ਤੁਹਾਨੂੰ ਖਾਣਾ ਪਊਗਾ, ਜਿਹੜਾ ਕੁਛ ਅਸੀਂ ਦਿੰਨੇ ਆ ਉਹ ਤੁਹਾਨੂੰ ਪੀਣਾ ਪਊਗਾ। ਸਾਡੀ ਮਰਜ਼ੀ ਦੇ ਉੱਤੇ ਕੰਟਰੋਲ ਕਰਨ ਦੀ ਕੋਸ਼ਿਸ਼ ਹੈ। ਰੌਲਾ ਵੱਡਾ ਹੈ, ਦੋ ਰਾਹਾਂ ਦਾ ਭੇੜ ਹੈ ਇੱਥੇ, ਦੋ ਰਾਹਾਂ ਦਾ। ਇੱਕ ਰਾਹ ਸਾਡੇ ਵਾਲਾ ਜਿਹੜਾ ਅਸੀਂ ਜਿਉਂਦੇ ਤੁਰੇ ਆਉਂਦੇ ਆ ਸਾਡੇ ਦਾਦੇ ਪੜਦਾਦਿਆਂ ਤੋਂ ਲੈ ਕੇ। ਇੱਕ ਰਾਹ ਨਵਾਂ ਖੋਲਿਆ ਹੋਇਆ ਇਹਨਾਂ ਨੇ ਉੱਨੀ ਸੌ ਬਾਨਵੇਂ ਦੇ ਸਮਝੌਤੇ ਵਾਲਾ, ਡੰਕਲ ਵਾਲਾ, ਜਿਹੜਾ ਸਾਨੂੰ ਮਨਜ਼ੂਰ ਨਹੀਂ, ਜਿਹੜਾ ਸਾਡੇ ਹਜਮ ਨਹੀਂ ਆਉਂਦਾ ਹੈਗਾ, ਜਿਹਨੇ ਸਾਡੀ ਬਰਬਾਦੀ ਠਾ ਦੇਣੀ ਹੈ। ਉਸ ਰਾਹ ਦੇ ਵਿਰੋਧੀ ਆ ਭਰਾਵੋ ਭੈਣੋ, ਅਸੀਂ ਬਰਦਾਸ਼ਤ ਨਹੀਂ ਕਰਾਂਗੇ ਉਸ ਰਾਹ ਨੂੰ। ਜਿੱਦੇ ਸਾਡੇ ਲੋਕਾਂ ਨੂੰ ਥੋੜੀ ਜਿਹੀ ਸਮਝ ਆ ਗਈ, ਤੁਸੀਂ ਇਸ ਧਰਤੀ ਤੇ ਪੈਰ ਧਰ ਕੇ ਦੇਖਿਓ, ਪੈਰ ਆ ਹਾਲਾਤ ਪੈਦਾ ਕਰਨੇ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ। ਇਸ ਗੱਲ ਦੇ ਲਈ ਲੱਗੇ ਹੋਏ ਆ ਭਰਾਵੋ, ਕਿਸੇ ਦਾ ਜੀ ਨਹੀਂ ਕਰਦਾ ਕੋਈ ਪੰਜ ਪੰਜ ਸੱਤ ਸੱਤ ਦਿਨ ਲਗਾਤਾਰ ਆਪਦੇ ਘਰਾਂ ਤੋਂ ਬਾਹਰ ਰਹਿ ਕੇ, ਰਿਸ਼ਤੇਦਾਰੀਆਂ ਤੋਂ ਵੱਧ ਅਸੀਂ ਇਹਨਾਂ ਪਿੰਡਾਂ ਦੇ ਨਾਲ ਦੋਸਤੀ ਪਾਈ ਬੈਠੇ ਹਾਂ। ਇਹਨਾਂ ਪਿੰਡਾਂ ਦੇ ਲੋਕਾਂ ਨੂੰ ਪਤਾ ਹੈ ਭਰਾਵੋ, ਪੌਣੇ ਦੋ ਸਾਲ ਹੋ ਗਏ ਸਾਨੂੰ ਉੱਥੇ ਬੈਠਿਆਂ ਨੂੰ, ਸਾਨੂੰ ਕਦੇ ਲੰਗਰ ਦਾ, ਕਦੇ ਚਾਹ ਦਾ, ਕਦੇ ਪਾਣੀ ਦਾ ਤੋੜਾ ਨਹੀਂ ਆਉਣ ਦਿੱਤਾ। ਤੇ ਜਦੋਂ ਬਿਪਤਾ ਬਣੀ, ਸਾਡੇ ਵੱਸੋਂ ਬਾਹਰ ਹੋਈ, ਤੁਸੀਂ ਪੂਰੇ ਪੰਜਾਬ ਦੇ ਵਾਸੀ ਹੋ ਜਿਹੜੇ, ਉਹਨਾਂ ਨੇ ਆ ਕੇ ਸਾਡੀ ਬਾਂਹ ਫੜੀ ਹੈ।
ਤੁਹਾਡੇ ਇਸ ਗੱਲੋਂ ਧੰਨਵਾਦ ਕਰਦੇ ਹਾਂ ਅਸੀਂ, ਦਿਲੋਂ ਧੰਨਵਾਦੀ ਆ ਇਹਨਾਂ ਗੱਲਾਂ ਦੇ। ਆ ਸਾਂਝਾਂ ਪੱਕੀਆਂ ਕਰਨ ਦੇ ਲਈ ਜ਼ੋਰ ਲੱਗਿਆ ਹੋਇਆ ਸਾਡਾ। ਨਾ ਸਾਡਾ ਧੌਲੇ ਛੰਨੇ ਸੰਘੇੜੇ ਵਾਲਿਆਂ ਨਾਲ ਕੋਈ ਰਿਸ਼ਤੇਦਾਰੀ ਸੀ, ਨਾ ਸਾਡੀ ਗੋਬਿੰਦਪੁਰੇ ਵਾਲਿਆਂ ਨਾਲ ਸੀ, ਨਾ ਸਾਡੀ ਸਾਧੂ ਸਿੰਘ ਤਖਤੂਪੁਰਾ ਉਹ ਬਾਰਡਰ ਦੇ ਉੱਤੇ ਜਿਹੜੀਆਂ ਜ਼ਮੀਨਾਂ ਦੇ ਲਈ ਆਪਦਾ ਸਿਰ ਦਿੱਤਾ, ਉਹਦੀ ਰਿਸ਼ਤੇਦਾਰੀ ਨਹੀਂ ਸੀ ਕੋਈ ਉੱਥੇ। ਆ ਸਾਂਝਾਂ ਸੀ, ਆ ਸਾਂਝਾਂ ਸਾਡੀਆਂ, ਜਿਹੜਾ ਅਸੀਂ ਇੱਕ ਦੂਜੇ ਦਾ ਜੂਠਾ ਵੀ ਖਾਂਦੇ ਆ, ਇੱਕ ਦੂਜੇ ਦੇ ਦੁੱਖ ਨੂੰ ਭੈਣ ਭਰਾਵਾਂ ਤੋਂ ਵੱਡਾ ਦੁੱਖ ਮੰਨਦੇ ਆ, ਇੱਕ ਦੂਜੇ ਦੇ ਉੱਤੇ ਪਈ ਭੀੜ ਨੂੰ ਆਪਦੇ ਤੋਂ ਵੱਧ ਭੀੜ ਮੰਨਦੇ ਆ। ਆਹ ਰਿਸ਼ਤੇ ਕਾਇਮ ਕਰਨ ਵਾਸਤੇ ਲੱਗੇ ਹੋਏ ਆ ਬਾਈ ਅਸੀਂ। ਤੁਸੀਂ ਕਿਹੜੀਆਂ ਦਲੀਲਾਂ ਦਿੰਦੇ ਹੋ ਸਾਨੂੰ? ਕਿਹੜੀਆਂ ਦਲੀਲਾਂ ਤੁਹਾਡੇ ਕੋਲੇ ਜਿਹੜੀਆਂ ਸਾਨੂੰ ਝੂਠਾ ਕਰਕੇ ਸਿੱਟ ਦੇਣ? ਇੱਕ ਵਾਰੀ ਕੱਲ੍ਹ ਹੀ ਕਿਹਾ ਸੀ ਅਸੀਂ ਉੱਥੇ ਬੈਠਿਆਂ ਨੇ ਵੀ ਤੁਸੀਂ ਲੇਲੇ ਵਾਲੇ ਪਿੰਡ ਦੇ ਵਿੱਚ ਹੋਕਾ ਦੇ ਕੇ ਇਕੱਠ ਕਰ ਲਓ, ਮਗਰ ਤਲਵੰਡੀ ਕਰ ਲਓ, ਹੋਰਨਾਂ ਪਿੰਡਾਂ 'ਚ ਕਰ ਲਓ, ਮੂਹਰੇ ਕਰ ਲਓ, ਸੇਮੇ ਕਰ ਲਓ, ਜੋਧਪੁਰ ਕਰ ਲਓ, ਮਾਣੇ ਖਾਨੇ ਕਰ ਲਓ, ਰਾਏ ਖਾਨੇ ਕਰ ਲਓ। ਡੀਸੀ ਸਾਹਿਬ, ਤੁਸੀਂ ਇੱਕ ਵਾਰੀ ਤਾਂ ਕਹਾ ਦਿਓ ਸਾਨੂੰ ਵੀ ਝੂਠਿਆਂ ਦੀ ਸਪੋਰਟ ਕਰਦੇ ਆ ਇਹ, ਇਹ ਨਜਾਇਜ਼ ਉਕਸਾਉਂਦੇ ਆ ਲੋਕਾਂ ਨੂੰ। ਜਵਾਬ ਤਾਂ ਦਿੰਦੇ ਫਿਰ ਏਡੀਸੀ ਸਾਹਿਬ ਜਿਹੜੇ ਬੈਠੇ ਸੀ ਉੱਥੇ। ਜਦੋਂ ਡੀਸੀ ਸਾਹਿਬ ਨਾਲ ਬਹਿੰਦੇ ਆ, ਉਹ ਵੀ ਕਹਿੰਦਾ ਵਾਜਬ ਗੱਲ ਹੈ, ਪਰ ਇਹ ਮੈਂ ਨਹੀਂ ਕਰ ਸਕਦਾ, ਇਹ ਤਾਂ ਹਾਈ ਕੋਰਟ ਦਾ, ਸੁਪਰੀਮ ਕੋਰਟ ਦਾ ਡੰਡਾ ਚੜ੍ਹਿਆ ਹੋਇਆ ਸਰਕਾਰ ਦਾ, ਸਰਕਾਰ ਤੇ। ਸਾਡੇ ਵੇਲੇ ਕਿੱਧਰ ਗਈ ਬਾਈ ਹਾਈ ਕੋਰਟ ਤੇ ਸੁਪਰੀਮ ਕੋਰਟ? ਸਾਡੇ ਵਾਸਤੇ ਕਿਉਂ ਨਹੀਂ ਬੋਲਦੀ? ਸਾਡੇ ਵਾਸਤੇ ਉਹ ਜੱਜਾਂ ਦੇ ਮੂੰਹ ਕਿਉਂ ਬੰਦ ਹੋਏ ਹੋਏ ਐ? ਸਾਡੇ ਵਾਸਤੇ ਜਿਹਨਾਂ ਨੂੰ ਅਸੀਂ ਆਪ ਨੇ ਪਰਚੀ ਸਿੱਟੀ ਹੈ, ਉਹ ਸਾਡੇ ਦੁਸ਼ਮਣ ਕਿਉਂ ਬਣੇ ਬੈਠੇ ਐ? ਕਹਾਣੀ ਕਿੱਧਰ ਨੂੰ ਤੁਰੀ ਜਾਂਦੀ ਹੈ ਇਹ? ਇਹਨੂੰ ਮੋੜਾ ਦੇਣਾ ਭਰਾਵੋ ਭੈਣੋ ਅਸੀਂ। ਇਸ ਗੱਲ ਦੀ ਖਾਤਰ ਲੱਗੇ ਹਾਂ ਅਸੀਂ। ਜਦੋਂ ਤੁਹਾਡੇ ਡਾਂਗਾਂ ਪੈਂਦੀਆਂ ਸੀ, ਮੈਂ ਨੇੜੇ ਤੋਂ ਜੁੜੇ ਨੇ ਦੇਖੀਆਂ ਰਾਤ, ਚੀਕ ਨਹੀਂ ਪਈ ਦੇਖੀ ਕਿਸੇ ਦੀ ਚੀਕ। ਲਲਕਾਰੇ ਤਾਂ ਸੁਣਦੇ ਸੀ ਟਿਕੀ ਹੋਈ ਰਾਤ ਦੇ ਵਿੱਚ, ਉੱਥੇ ਫਾਇਰਿੰਗ ਹੋਈ ਹੈ। ਸਾਨੂੰ ਸ਼ਰੇਆਮ ਸੁਣਦੀ ਸੀ ਵੀ ਫਾਇਰਿੰਗ ਹੋ ਗਈ। ਸਾਡੇ ਕਿਸੇ ਭਰਾ ਨੇ ਫਾਇਰਿੰਗ ਤਾਂ ਨਹੀਂ ਕੀਤੀ ਬਾਈ? ਜੇ ਸਾਡੇ ਨਾਲ ਕੋਈ ਇੰਨਾ ਵਾਧਾ ਕਰਦਾ ਹੈ, ਉਹਦੀ ਸੁਰੱਖਿਆ, ਅਸੀਂ ਆਪ ਦੀ ਸੁਰੱਖਿਆ ਕਰਨ ਦੇ ਲਈ ਇਹਦਾ ਜਵਾਬ ਦੇਣਾ ਤਾਂ ਸਾਡੀ ਮਜਬੂਰੀ ਹੈ ਬਈ। ਅਸੀਂ ਆਪਦੀਆਂ ਲੱਤਾਂ ਬਾਹਾਂ ਭਰਾਉਂਦੇ ਰਹੇ ਹਾਂ। ਯਾਦ ਹੈ ਮਾਈਸਰਖਾਨੇ ਵਾਲਾ ਕੋਲ, ਇੱਥੋਂ ਤੇਰਾਂ ਕਿਲੋਮੀਟਰ ਹੈ ਮਾਈਸਰਖਾਨਾ, ਜਦੋਂ ਤੁਸੀਂ ਬੰਗੜੇ ਪਵਾਤੇ ਸੀ ਬਾਹਾਂ ਦੇ ਵਿੱਚ ਬੰਗੜੇ ਸਕੇ ਸਕੇ ਭਰਾਵਾਂ ਦੇ, ਜਦੋਂ ਤੁਸੀਂ ਮਾਈਸਰਖਾਨੇ ਦੇ ਉੱਠਾਂ ਨੂੰ ਕੁੱਟ ਕੇ ਉਹਦਾ ਅਡਾਟ ਪਵਾ ਕੇ ਇਹ ਗੱਲ ਮਨਾਂ ਦੇ ਵਿੱਚ ਭਰਨੀ ਚਾਹੁੰਦੇ ਸੀ ਬਾਈ ਉੱਠ ਅਡਾਟ ਪਾਉਂਦੇ ਆ, ਬੰਦੇ ਤਾਂ ਚੀਜ਼ ਕੀ ਹੁੰਦੇ ਆ। ਜਦੋਂ ਤੁਸੀਂ ਕੱਟਿਆਂ ਦੀਆਂ ਢੂਈਆਂ ਤੋੜੀਆਂ, ਜਦੋਂ ਸਾਡਾ ਇੱਕ ਅਪੰਗ ਬੱਚਾ ਸੀ ਜਿਹੜਾ ਰੁੜਦਾ ਸੀ, ਤੁਰ ਨਹੀਂ ਸਕਦਾ ਸੀ, ਉਹਦੇ ਡਾਂਗਾ ਮਾਰਨ ਵੇਲੇ ਦਰਦ ਨਹੀਂ ਕੀਤਾ। ਜਦੋਂ ਲੋਕਾਂ ਦੀਆਂ ਪੇਟੀਆਂ ਦੇ ਵਿੱਚ ਘੋਪਾ ਖਲੋ ਕੇ ਜਿਵੇਂ ਪਾਕਿਸਤਾਨ ਦੇ ਲੋਕਾਂ ਦੇ ਉੱਤੇ ਹਮਲਾ ਕਰਨਾ ਹੁੰਦਾ ਹੈ, ਤੜਕੇ ਸਾਢੇ ਛੇ ਵਜੇ ਇਸ ਤਰ੍ਹਾਂ ਹਮਲਾ ਕੀਤਾ ਤੁਸੀਂ ਤੇ ਸਾਡੇ ਟੁੱਟੇ ਹੋਏ ਲੱਤਾਂ ਬਾਹਾਂ ਵਾਲੇ ਨੌਜਵਾਨ, ਜਿਹਦੇ ਸਾਡਾ ਵੀ ਇੱਕ ਪਿੰਡ ਦਾ ਮਲਕੀਤ ਸਿੰਘ ਸੀ, ਅਠਾਰਾਂ ਉੱਨੀ ਸਾਲ ਦਾ ਗੱਭਰੂ ਸੀ, ਪੂਰੇ ਤਿੰਨ ਮਹੀਨੇ ਕੱਟ ਕੇ ਆਏ, ਤਿੰਨ ਮਹੀਨੇ ਲੱਤ ਦਾ ਚੂਰਾ ਕਰਿਆ ਹੋਇਆ ਸੀ ਬਾਈ, ਹਸਪਤਾਲ 'ਚ ਨਹੀਂ ਲੈ ਕੇ ਆਇਆ ਕੋਈ ਕਿਸੇ ਨੇ।